ਤੁਸੀਂ ਕਿਤੇ ਕਿਤੇ ਵੇਖੋਗੇ ਵੀ ਨਿਹੰਗ ਸਿੰਘਾਂ ਦੇ ਦਲ ਨੇ, ਚੱਕਰਵਰਤੀ ਉਹਨਾਂ ਨੂੰ ਕਹਿੰਦੇ ਨੇ, ਆਪਣੇ ਗੱਡੇ ਰੱਖਦੇ ਨੇ। ਹੁਣ ਵਿਚਾਰਿਆਂ ਕੋਲ ਟਰਾਲੀਆਂ ਆਈਆਂ, ਹੁਣੇ ਥੋੜਾ ਚਿਰ ਹੋਇਆ। ਉੱਤੇ ਹੀ ਉਹਨਾਂ ਨੇ ਚੁੱਲ੍ਹਾ ਚੌਂਕਾ ਲੱਦਿਆ ਹੋਇਆ, ਸਮਾਨ ਲੰਗਰ ਪਕਾਉਣ ਦਾ ਸਭ। ਤੇ ਜਦੋਂ ਕਿਤੇ ਡੇਰਾ ਲਾਉਂਦੇ ਨਾ, ਸ਼ਾਮ ਨੂੰ ਆਪਣੀ ਚੁੱਲ੍ਹ ਬਣਾ ਕੇ ਫਿਰ ਉੱਥੇ ਲਾਉਂਦੇ ਤੜਕਾ ਚੰਗੀ ਤਰ੍ਹਾਂ। ਮੇਰੇ ਖਿਆਲ ਵਿੱਚ ਕਰੋੜਪਤੀਆਂ ਦੇ ਘਰ ਵੀ ਇੰਨਾ ਵਧੀਆ ਪ੍ਰਸ਼ਾਦਾ ਨਹੀਂ ਪੱਕਦਾ ਹੋਣਾ ਜਿੰਨਾ ਉਹ ਪਕਾਉਂਦੇ ਨੇ। ਉੱਥੇ ਉਹ ਜਦੋਂ ਲੰਗਰ ਤਿਆਰ ਕਰ ਲੈਂਦੇ ਤੇ ਲੰਗਰ ਸਾਰਾ ਤਿਆਰ ਹੋ ਜਾਂਦਾ ਹੈ ਨਾ, ਤੇ ਫਿਰ ਉਹ ਆਪੋ ਆਪਣੇ ਡੱਬੇ ਭਰ ਕੇ ਨਹੀਂ ਰੱਖਦੇ ਪਹਿਲਾਂ ਵੀ ਇਹਦੇ ਵਿੱਚੋਂ ਉੱਪਰੋਂ ਉੱਪਰੋਂ ਆਪਾਂ ਮਲਾਈ ਮਲਾਈ ਲਾਹ ਕੇ ਰੱਖ ਲਈ ਖਾਂ ਉੱਪਰਲੀ ਆਪਣੀ ਫਰਿੱਜ ਵਿੱਚ ਤੇ ਫਿਰ ਖੋਲ ਦਈਏ ਜੀ ਲੰਗਰ। ਨਹੀਂ, ਇਹ ਸਿਧਾਂਤ ਨਹੀਂ ਹੈ ਗੁਰੂ ਦਾ। ਹਜ਼ੂਰ ਨੇ ਕਿਹਾ, ਲਾਲਚ ਕਰਕੇ ਖਾਏ ਔਰ ਪ੍ਰਸਾਦ ਕੋ ਨਿੰਦੇ ਸੋ ਤਨਖਾਹੀਆ ਹੈ। ਖਾਣ ਲੱਗਿਆਂ ਲਾਲਚੀ ਹੋ ਜਾਏ ਤੇ ਜੇ ਚੰਗਾ ਵੇਖ ਕੇ ਬਹੁਤਾ ਖਾ ਲੈ ਉਹ ਵੀ ਤਨਖਾਹੀਆ ਹੈ, ਤੇ ਜੇ ਥੋੜਾ ਜਿਹਾ ਨਮਕ ਘੱਟ ਰਹਿ ਗਿਆ ਤੇ ਉਹਦੀ ਨਿੰਦਿਆ ਕਰੇ ਉਹ ਵੀ ਤਨਖਾਹੀਆ। ਉੱਥੋਂ ਬਰਕਤਾਂ ਉੱਡ ਜਾਣਗੀਆਂ ਜਿੱਥੇ ਰਸੋਈ ਵਿੱਚ ਧੋਖਾਧੜੀ ਸ਼ੁਰੂ ਹੋ ਜਾਂਦੀ ਹੈ। ਗੁਰੂ ਦਾ ਹੱਥ ਨਹੀਂ ਰਹੇਗਾ ਉੱਥੇ, ਬਦਲ ਜਾਏਗਾ ਸਾਰਾ ਕੁਝ। ਤੇ ਉਹ ਜਦੋਂ ਲੰਗਰ ਤਿਆਰ ਕਰਦੇ ਨੇ, ਸਾਰਾ ਲੰਗਰ ਤਿਆਰ ਹੋ ਜਾਂਦਾ ਹੈ, ਫਿਰ ਕੋਲ ਰੱਖਿਆ ਹੁੰਦਾ ਉਹਨਾਂ ਨੇ ਇੱਕ ਨਗਾਰਾ, ਉੱਚੀ ਸਾਰੀ ਨਗਾਰਾ ਵਜਾਉਂਦੇ ਨੇ। ਨਗਾਰਾ ਵਜਾ ਕੇ ਆਵਾਜ਼ ਦਿੰਦੇ ਨੇ, ਆਓ ਬਈ ਗੁਰੂ ਕਲਗੀਆਂ ਵਾਲੇ ਦਾ ਖਾਲਸੇ ਦਾ ਲੰਗਰ ਖੁੱਲ ਗਿਆ, ਆਓ ਜਿਹਨੇ ਛਕਣਾ ਹੈ। ਔਰ ਉਹਨਾਂ ਦਾ ਸਿਧਾਂਤ ਹੈ ਵੀ ਭਾਵੇਂ ਉੱਥੇ ਕੋਈ ਨਾ ਹੋਵੇ, ਭਾਵੇਂ ਉਹਨਾਂ ਨੂੰ ਕਿਤੇ ਸੜਕ ਤੇ ਜਾ ਕੇ ਇੱਕ ਸਾਈਕਲ ਤੇ ਜਾਂਦਾ ਬੰਦਾ ਧੱਕੇ ਨਾਲ ਰੋਕਣਾ ਨਾ ਪਵੇ, ਉਹ ਭਾਵੇਂ ਡਰ ਜਾਏ ਵੀ ਇਹ ਖਾਲਸਾ ਨਿਹੰਗ ਸਿੰਘ ਰੋਕਣ ਲੱਗੇ ਨੇ, ਕਿਉਂਕਿ ਸਰੂਪ ਵਿਗੜ ਗਿਆ ਨਾ ਕਿਤੇ ਕਿਤੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕਿਉਂ ਰੋਕਿਆ। ਭਾਵੇਂ ਉਹਨਾਂ ਨੂੰ ਦਿਹਾੜੀਦਾਰ ਰੋਕਣਾ ਪਏ, ਉਹਨੂੰ ਕਹਿਣਗੇ ਭਾਈ ਇੱਕ ਮਿੰਟ ਵਾਸਤੇ ਆ, ਅਸੀਂ ਭੁੱਖੇ ਹਾਂ। ਉਹ ਕਹੇਗਾ ਮੈਂ ਤੁਹਾਨੂੰ ਕੀ ਖਵਾਵਾਂ? ਕਹਿੰਦੇ ਨਹੀਂ, ਪਹਿਲਾਂ ਤੂੰ ਖਾਣਾ ਤੇ ਬਾਅਦ ਵਿੱਚ ਅਸੀਂ ਇੱਕ ਨੂੰ ਖਵਾ ਕੇ ਖਾਣਾ ਹੈ, ਇੱਕ ਨੂੰ ਦੇ ਕੇ ਫਿਰ ਖਾਣਾ। ਵੇਖੋ ਖਾਂ ਫਿਰ ਉਹਨਾਂ ਦੇ ਨੇੜੇ ਕਿਤੇ ਰੋਗ ਹੈ, ਕਿਤੇ ਸੋਗ ਹੈ, ਚਿਹਰੇ ਖੁਸ਼ ਨੇ ਉਹਨਾਂ ਦੇ, ਚੜਦੀਕਲਾ। ਕੋਲੋਂ ਲੰਘਣ ਵਾਲੇ ਕਰੋੜਾਂਪਤੀ ਵੀ ਉਹਨਾਂ ਵੱਲ ਵੇਖ ਕੇ ਸਿਰ ਨੀਵਾਂ ਕਰ ਲੈਂਦੇ। ਇਹਨਾਂ ਬੰਦਿਆਂ ਕੋਲ ਕੀ ਹੈ ਜਿਨ੍ਹਾਂ ਕੋਲ ਇੰਨੀ ਬੇਪਰਵਾਹੀ ਤੇ ਖੁਸ਼ ਜੀਵਨ ਹੈ। ਉਹ ਇਹ ਦਿੱਤੇ ਸਨ ਸਿਧਾਂਤ। ਅਸੀਂ ਕਿਹਾ ਵੀ ਕਿਰਤ ਕਰਨੀ ਸਿੱਖੀਏ, ਤੇ ਜੋ ਕੁਝ ਕਿਰਤ ਕਰਕੇ ਆਏ ਉਹਨੂੰ ਦੱਬੀ ਜਾਓ, ਉਸ ਨੂੰ ਦੱਬੀ ਜਾਓ, ਗੁਰੂ ਦਾ ਦਸਵਾਂ ਹਿੱਸਾ ਵੀ ਖਾ ਜਾਓ ਕੱਢ ਕੇ ਵਿੱਚੋਂ।